ਇਸ ਕਰਕੇ ਉਹੀ ਜੀ ਸਿੱਖੀ ਸਿਦਕ ਦੀ ਇੱਕ ਉਦਾਹਰਨ ਪਿਛਲੇ ਦਿਨੀਂ ਇੱਕ ਬੀਬੀ ਗੁਰਪ੍ਰੀਤ ਨੇ ਯੂਨੀਵਰਸਿਟੀ ਜੈਪੁਰ ਦਿੱਤੀ, ਜਿੱਥੇ ਜੱਜ ਦੀ ਉਹ ਪ੍ਰੀਖਿਆ ਦੇਣ ਗਈ ਸੀ ਤੇ ਉਹਨੂੰ ਕਿਹਾ ਗਿਆ ਕਿ ਤੂੰ ਆਪਦੇ ਕਕਾਰ ਲਾਹ ਦੇ। ਉਹ ਕਹਿੰਦੀ ਕਕਾਰ ਨਹੀਂ ਲਾਹੁਣੇ, ਕਿਉਂਕਿ ਸੰਵਿਧਾਨ ਕਹਿੰਦਾ ਭਾਰਤ ਦਾ ਕਿ ਸਿੱਖ 6 ਇੰਚ ਦੀ ਕਿਰਪਾਨ ਛੋਟੀ ਸ੍ਰੀ ਸਾਹਿਬ ਪਾ ਸਕਦੇ ਆ, ਹਵਾਈ ਸਫ਼ਰ ਵੀ ਕਰ ਸਕਦੇ ਆ। ਪਰ ਉਹਨਾਂ ਨੇ, ਧੋਖੇਬਾਜ਼ਾਂ ਨੇ ਉਹ ਜੋ ਕੁਝ ਕੀਤਾ ਬਹੁਤ ਮਾੜਾ ਕੀਤਾ, ਤੇ ਪਰ ਬੀਬੀ ਨੇ ਇਮਤਿਹਾਨ ਤਾਂ ਛੱਡਤਾ, ਆਪਦੇ ਕਕਾਰ ਨਹੀਂ ਲਾਹੇ। ਉਹਨੇ ਉਦਾਹਰਨ ਪੈਦਾ ਕਰਤੀ ਕਿ ਸਿੱਖ ਆ ਜਿਹੜੇ ਉਹ ਆਪਦਾ ਸਿੱਖੀ ਦਾ ਸਿਦਕ ਨਹੀਂ ਛੱਡਦੇ, ਕਿੰਨਾ ਮਰਜ਼ੀ ਘਾਟਾ ਪੈ ਜੇ। ਚਾਹੀਦਾ ਇਹ ਸੀ ਕਿ ਕੇਂਦਰ ਦੀ ਸਰਕਾਰ ਨੂੰ ਉਹਨਾਂ ਅਧਿਕਾਰੀਆਂ ਦੇ ਖਿਲਾਫ ਭਾਰਤੀ ਸੰਵਿਧਾਨ ਦੀ ਉਲੰਘਣਾ ਕਰਨ ਦੇ ਵਿੱਚ ਉਹਨਾਂ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ। ਪਰ ਹੈਰਾਨੀ ਹੋ ਗਈ, ਇੱਥੇ ਪੁੱਛਦਾ ਕੌਣ ਆ? ਜਦੋਂ ਕਿਤੇ ਸਿੱਖਾਂ ਨੂੰ ਲੜਾਉਣਾ, ਜਦੋਂ ਕਿਤੇ ਲੋਕਾਂ ਨੂੰ ਕੁੱਟਣਾ, ਉਦੋਂ ਕਿਹਾ ਜਾਂਦਾ ਜੰਮੂ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇੰਡੀਆ is one, ਪਰ ਉਹਦੇ ਵਿੱਚ ਕਾਨੂੰਨ ਵੱਖੋ ਵੱਖਰੇ ਹਨ। ਸਿੱਖਾਂ ਲਈ ਕੁਝ ਕਾਨੂੰਨ ਹੋਰ, ਜਦੋਂ ਫੌਜ 'ਚ ਭਰਤੀ ਹੋਣਾ ਉਦੋਂ ਸਿਰਫ 2% ਹੋ ਸਕਦੇ ਆ। ਇਹ ਕਿਹੜਾ ਕਾਨੂੰਨ ਹੋ ਗਿਆ? ਦੇਸ਼ ਇੱਕ ਹੋ ਗਿਆ, ਕਾਨੂੰਨ ਉੱਥੇ ਦੋ ਹੋ ਗਏ। ਜੰਮੂ ਕਸ਼ਮੀਰ 'ਚ, ਹਿਮਾਚਲ 'ਚ, ਰਾਜਸਥਾਨ 'ਚ ਪੰਜਾਬ ਦਾ ਬੰਦਾ ਕੋਈ ਜ਼ਮੀਨ ਨਹੀਂ ਖਰੀਦ ਸਕਦਾ। ਇਹ ਕਿਹੜਾ ਕਾਨੂੰਨ ਹੋ ਗਿਆ? ਇਹ ਕਰਕੇ ਸਾਰਾ ਕੁਝ ਆ ਜਿਹੜਾ ਉਹਨਾਂ ਨੇ ਬਹੁਤ ਮਾੜਾ ਕੀਤਾ। ਪਿੱਛੇ ਜਿਹੇ 29 ਤਰੀਕ ਨੂੰ ਮੋਦੀ ਪਾਰਲੀਮੈਂਟ 'ਚ ਬੋਲਿਆ, ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਲਿਆ। ਉਹਨੇ ਇਹ ਵੀ ਕਿਹਾ ਕਿ 1971 ਦੇ ਵਿੱਚ ਜਦੋਂ 92,000 ਮੁਸਲਮਾਨ ਕੈਦੀ ਬਣਾ ਲਿਆ ਸੀ ਭਾਰਤ ਨੇ, ਬਹੁਤ ਲੰਮਾ ਉਹਦਾ ਏਰੀਆ ਭਾਰਤ ਨੇ ਰੋਕ ਲਿਆ ਸੀ ਤੇ ਕਾਂਗਰਸ ਨੇ ਮੁਫਤ ਹੀ ਛੱਡਤਾ। ਤੇ ਕਾਂਗਰਸ ਨੂੰ ਚਾਹੀਦਾ ਸੀ ਕਿ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਮੰਗ ਕੇ ਵਿੱਚ ਲੈ ਲੈਂਦੇ। ਚੰਗੀ ਗੱਲ ਕੀਤੀ, ਪਰ ਆਹ ਗੱਲਾਂ ਜਦੋਂ ਹੁੰਦੀਆਂ ਕਿਤੇ ਮੋਦੀ ਨੂੰ ਪਤਾ ਨਹੀਂ ਕਿ ਸਿੱਖਾਂ ਦੇ ਕਕਾਰ ਪਹਿਨ ਕੇ ਬੱਚੇ ਪੇਪਰ ਨਹੀਂ ਦੇ ਸਕਦੇ। ਇਹਦਾ ਮਤਲਬ ਸਿੱਖਾਂ ਦੇ ਬੱਚੇ ਅੰਮ੍ਰਿਤ ਹੀ ਨਾ ਛਕਣ। ਜਿਹੜੇ ਅੰਮ੍ਰਿਤ ਨੇ, ਜਿਹੜੇ ਗੁਰੂ ਗੋਬਿੰਦ ਸਿੰਘ ਨੇ ਭਾਵਨਾ ਭਰ ਕੇ ਗਿਆ, ਉਹਨਾਂ ਦਾ ਫਿਰ 22-22 ਹਜ਼ਾਰ ਇੱਕ ਇੱਕ ਦਿਨ ਬਹੂ ਬੇਟੀ ਭਾਰਤ ਦੀ ਛੁਡਾ ਕੇ ਉਹਨਾਂ ਦੇ ਘਰੇ ਪਹੁੰਚਦੀ ਕੀਤੀ। ਉਹਨਾਂ ਸਿੱਖਾਂ ਨੇ ਤਾਂ ਇੱਥੋਂ ਚੰਗੇਜ਼ ਵਰਗੇ, ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ ਅੰਗਰੇਜ਼ ਭਜਾ ਤੇ, ਉਹਨਾਂ ਸਿੱਖਾਂ ਨੇ ਦੇਸ਼ ਆਜ਼ਾਦ ਕਰਾਤਾ ਔਰ ਸਾਰੇ ਅੱਧੇ ਭਾਰਤ ਦੀ ਜ਼ਮੀਨ ਬਹਿਕ ਕਰਕੇ ਭਾਰਤ ਨੂੰ ਰੋਟੀ ਦੇ ਖਾਣ ਜੋਗਾ ਕਰਤਾ। ਤੇ ਉਹਨਾਂ ਨਾਲ ਜੇ ਇਹ ਹਾਲ ਹੋਊਗਾ, ਇਹ ਫਿਰ ਬਹੁਤ ਮਾੜਾ। ਤੇ ਮੋਦੀ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਅਧਿਕਾਰੀਆਂ ਦੇ ਉਲਟ ਤੁਰੰਤ ਕਾਰਵਾਈ ਕਰਕੇ ਉਹਨਾਂ ਤੇ ਪਰਚਾ ਦਰਜ ਹੋਵੇ, ਤਾਂ ਜੋ ਗਾਂਹ ਤੋਂ ਦੇਸ਼ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ।